ਨਰੇਂਦਰ ਕੌਣੀ ਦੀ ਵੀਡੀਓ ਜੀ ਵੇਖੀ ਜਾਂਦਾ ਸੀਗਾ ਕਹਿੰਦਾ ਜੀ ਤੂੰ ਤਿੰਨ ਹੋਰ ਬੈਠੇ ਦੀ ਨਾਲ ਕਾਂਗਰਸੀ ਕਹਿੰਦਾ ਵੀ ਸਾਡੇ ਤੇ ਪਰਚਾ ਹੋ ਗਿਆ 751 ਲੱਗੀ ਉਹ ਜਾ ਓਏ ਬੁੱਧੂਓ 751 ਤੋਂ ਡਰਿਆ ਨਿਆ ਐਹੀਂ ਥੋੜਾ ਰਾਜਾ ਵੜਿੰਗ ਕਰੀ ਜਾਂਦਾ ਪਰਚਾ ਹੋ ਗਿਆ 751 ਲੱਗੀ ਉਹ ਡਰੋ ਨਾ ਹੁਣ ਬੁੱਧੂ ਨਾ ਬਣੋ ਇੰਨੇ ਕਿ 751 ਤੋਂ ਸਾਨੂੰ ਡਰ ਲੱਗੀ ਜਾਵੇ ਠੀਕ ਹੈ ਨਾ ਆਪ ਦਾ ਵੀਰਾ ਯਾਰ ਇਧਰੋਂ ਇੰਨਾ ਤਹਲਕਾ ਮਚਾਇਆ ਸੀਗਾ ਜਿੱਦੜਵੇ ਦੇ ਵਿੱਚ ਅੱਦਾ ਕਿ ਦੜਵਾ ਤੁਸੀਂ ਆਪਦੇ ਘਰੇ ਵੀ ਸੌਣ ਦਿੱਤਾ ਸਿਆਲ ਦੀਆਂ ਰਾਤਾਂ 'ਚ ਤਾਰਾ ਤੁਹਾਡੇ ਕੋਲੇ 3 26 302 307 ਠੀਕ ਹੈ ਨਾ ਤੇ ਹੁਣ 751 ਤੋਂ ਹੀ ਆ ਫੁੱਦੂ ਬਣ ਜਾਂਦੇ ਆ ਤੁਸੀਂ ਡਰੋ ਨਾ ਮੁਕਾਬਲਾ ਕਰੋ ਬੱਦ ਬਣੋਂ ਅੱਗੇ ਤੋਂ ਨੂੰ ਇੰਨਾ ਹੀ ਡਰ ਲੱਗਦਾ ਨਾ ਜਿਹੜਾ ਸਾਰੇ ਨੇ ਦੇਖਿਆ ਪਿਛਲੇ ਇੱਕ ਹਫ਼ਤੇ ਤੋਂ ਜੋ ਕਟਨਾਕਰਮ ਚੱਲ ਰਿਹਾ ਹੈ ਇਹ ਇੱਕ ਹਫ਼ਤੇ ਤੋਂ ਨਹੀਂ ਜਦੋਂ ਦੇ ਸਰਕਾਰ ਵਾਲੇ ਸਾਡੇ ਖੇਤਰ ਵਾਲਕੇ ਦੇ ਆਗੂ ਹੈ ਕਿ ਕਹਿੰਦੇ ਮਥਾ ਮਥਾ ਸਾਡੇ ਕੋਲ ਪਾਵਰ ਆਈ ਹੈ ਜਦੋਂ ਦੇ ਪਾਵਰ ਚਾਹੀਏ ਇਹ ਨਿਤ ਦਿਨ ਕਾਂਗਸੀ ਵਰਕਰਾਂ ਨੂੰ ਤੰਗ ਪ੍ਰੇਸ਼ਾਨ ਕਰਦੇ ਆ ਝੂਠੇ ਵਾਅਦੇ ਦੇ ਰਹੇ ਆ ਪਹਿਲਾਂ ਵੀ ਅੱਜ ਤੋਂ ਪਹਿਲਾਂ ਇਹਨਾਂ ਨੇ ਘੱਟੋ ਘੱਟ 15-20 ਵਿਅਕਤੀਆਂ ਤੇ 8-7 ਪਿੰਡਾਂ ਦੇ ਲੋਕਾਂ ਨੂੰ ਸਾਡੇ ਵਰਕਰਾਂ ਨੂੰ 752 ਚ ਪਹਿਲੀ ਵਾਰ ਹੋਇਆ ਹਫ਼ਤਾ ਹਫ਼ਤਾ ਜਿਹੜੇ ਜੇਲ੍ਹ ਦੇ ਵਿੱਚ ਲਾਉਣੀ ਪਈ 752 ਸ਼ਾਮ ਨੂੰ ਜਮਾਨਤ ਹੋ ਜਾਂਦੀ ਹੈ ਜਿਨ੍ਹਾਂ ਚ ਕੋਟਲੀਆ ਬਰੂ ਦੇ ਸਾਡੇ ਵਰਕਰ ਸੀ ਦੋਦੇ ਦੇ ਸੀ ਸਾਡੇ ਪ੍ਰਧਾਨ ਜੀ ਵਰਗੇ ਪਿਉਰੀ ਤੋਂ ਸਾਡੇ ਸਾਬਕਾ ਸਰਪੰਚ ਬੈਠੇ ਆ ਮਣੀਆਂ ਵਾਲਾ ਲੋਹਾਰਾ ਪਿੰਦਰਵਾ ਸਾਰੇ ਪਿੰਡਾਂ ਚ ਇਹਨਾਂ ਨੇ ਜਿਆਦੀਆਂ ਕੀ ਹੁਣ ਜਿਹੜੀ ਹੁਣ ਦਾ ਘਟਨਾ ਕਰ ਮੈਂ ਪਿਛਲੀ ਪੋਛ ਦਿਨ ਪਹਿਲਾਂ 8 ਤਰੀਕ ਨੂੰ ਮੇਰੇ ਪਿੰਡ ਦੇ ਸਰਦਾਰ ਕੁਲਵਿੰਦਰ ਸਿੰਘ ਉਹਨਾਂ ਦਾ ਬੇਟਾ ਰਾਜਕਰ ਜਿਹੜਾ ਹਮੇਸ਼ਾ ਸਾਡੇ ਨਾਲ ਹੁੰਦਾ ਹੈ ਹੈਂਡੀਕੈਪਡਾ ਸਾਡਾ ਭਰਾ ਖੜਾ ਹੋ ਕੇ ਉਹਨੂੰ ਦੇਖ ਸਕਦੇ ਹੋ ਰੌਲਾ ਕੋਈ ਨਹੀਂ ਕੋਈ ਰੌਲਾ ਨਹੀਂ ਬਿਨਾਂ ਰੌਲੇ ਤੋਂ ਉਹਨਾਂ ਨੂੰ ਲਿਆ ਕੇ ਜਿਹੜਾ ਉਥੋਂ ਦਾ ਚੌਕੀ ਦੇ ਸਰਦਾਰ ਗੁਰਤੇਜ ਸਿੰਘ ਇਹਦਾ ਬਹੁਤ ਦਿਮਾਗ ਖਰਾਬ ਹੈ ਉਹਨੇ ਲਿਆ ਕੇ ਇਹਨਾਂ ਨੂੰ ਪਹਿਲਾਂ ਚੌਕੀ ਤੇ ਬਿਠਾਇਆ ਫਿਰ ਹੈਂਡੀਕੈਪਡ ਵਿਅਕਤੀ ਨੂੰ ਹਵਾਲਾਤ ਦੇ ਵਿੱਚ ਬੰਦ ਕੀਤਾ ਅਗਲੇ ਦਿਨ 2 ਵਜੇ ਇਹਨਾਂ ਨੂੰ ਉਥੋਂ ਥਾਣੇ ਤੋਂ ਲੈ ਕੇ ਐਸ.ਡੀ.ਐਮ ਦਫ਼ਤਰ ਪੇਸ਼ ਕਰਨਾ ਸੀ ਪਰ ਉਹਨੇ ਸਾਰੇ ਕੈਰੇਕਟਰਾਂ ਦੀਆਂ ਧਜੀਆਂ ੜਾਈਆਂ ਉਹ ਅੱਜ ਕੇ 10 ਮਿੰਟ ਤੇ ਕਿਦਰਵਾ ਕੋਰਟ ਪਾਈ ਥਾਣੇ ਤੋਂ ਲੈ ਕੇ ਉਹਨਾਂ ਨੂੰ ਜਿਹੜੇ ਅੱਜ ਭਾਵਰ ਤੇ ਸਰਕਾਰ ਵਾਲੇ ਉਹਨਾਂ ਦੇ ਘਰੇ ਕੋਠੀ ਦੇ ਵਿੱਚ ਲੈ ਕੇ ਜਾਇਆ ਗਿਆ ਕਿ ਮੈਂ ਸਾਰਾ ਕੁਝ ਉਹਨਾਂ ਦੀ ਕੋਠੀ ਜਾਂਦਾ ਤੇ ਉੱਥੋਂ ਆਉਂਦਾ ਮੈਂ ਆਪਦੀ ਅੱਖੀ ਦੇਖੀ ਫਿਰ ਇਹਨਾਂ ਨੂੰ ਐਸ.ਡੀ.ਐਮ ਸਾਹਿਬ ਦੇ ਪੇਸ਼ ਕੀਤਾ ਉਥੇ ਇਹਨਾਂ ਦੀ ਜ਼ਮਾਨਤ ਹੋਈ ਔਰ ਉਸ ਤੋਂ ਬਾਅਦ ਇਹਨਾਂ ਦੀ 15 ਤਰੀਕ ਦਿੱਤੀ ਗਈ ਸੀ ਅਸਦੀਨ ਸਾਹਿਬ ਨੇ 15 ਤਰੀਕ ਨੂੰ ਦੁਆਰੇ ਐਪਲੀਕੇਸ਼ਨ ਲੈ ਕੇ ਗੁਰਦੇਵ ਸਿੰਘ ਨੇ ਕਿਹਾ ਇਹਨਾਂ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਕੁਲਵਿੰਦਰ ਸਿੰਘ ਇਹਦੇ ਦੁਆਰੇ 57 ਦੀ ਪਹਿਲੀ ਵਾਰ ਦੇਖਿਆ ਵੀ 57 ਕਿਸੇ ਬੰਦੇ ਦੀ ਜ਼ਮਾਨਤ ਕੈਂਸਲ ਹੋਈ ਉਹ ਇਤਿਹਾਸ ਲਿਖਿਆ ਗਿਆ ਗਿੱਧਰਵਾਲ ਕੇ ਦਾ ਔਰ ਗਿੱਧਰਵਾਲ ਸਮਝੂ ਹੀ ਜਾਂਦਾ ਇਹਦੀ 57 ਕੈਂਸਲ ਕਰਕੇ ਔਰ ਜਿਹੜਾ ਨੈਪਸੀ ਦਾ ਰੋਥੇ ਉਹ ਉਸ ਤੋਂ ਵਰਕਿੰਗ ਤੇ ਸੀ ਉਹਨੇ ਇਹਦੀ 755 ਕੈਨਸਲ ਕਰਕੇ ਆਰਡਰ ਇਹਦੇ ਸਰਕਾਰੀ ਹਸਪਤਲ ਦੇ ਦਰਵਾਜ਼ੇ ਕੀਤੇ ਜਿਹੜੇ ਆਉਣ ਰਿਕਾਰਡ ਆ ਸਾਡੇ ਕੋਲ ਵੀ ਆ ਪਰ ਇਹਨੂੰ ਜ਼ਬਰਦਸਤੀ ਜੇਲ੍ਹ ਦੇ ਵਿੱਚ ਭੇਜਿਆ ਗਿਆ ਰਾਤ ਇਹਦੀ ਜੇਲ੍ਹ ਚ ਲਈ ਔਰ ਅਗਲੇ ਦਿਨ ਫੇਰ ਉਹ ਇਹਦੀ ਜ਼ਮਾਨਤ ਨਹੀਂ ਲੈਣੀ ਔਰ ਅਸੀਂ ਔਰ ਭਾਈ ਰਾਜਾ ਬੜਗਨੇ ਅਸੀਂ ਆ ਕੇ ਉੱਥੇ ਐਸ.ਡੀ.ਐਮ. ਨਾਲ ਉੱਥੇ ਆਪਦਾ ਧਰਨਾ ਮੁਜ਼ਾਹਰੇ ਕਰਨ ਤੱਕ ਗਏ ਫੇਰ ਇਹਦੀ ਜਮਾਨਤ ਹੋਈ ਔਰ 8 ਵਜੇ ਅਸੀਂ ਇਹਨੂੰ ਕਰੇ ਲੈ ਕੇ ਆਏ ਆਂ ਬੜਕਸਾਗਰ ਨੇ ਵੀ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਹੈ ਵੀ ਸਾਡੇ ਵਰਕਰਾਂ ਦੇ ਧੱਕਾशाही ਬੰਦ ਕਰੋ ਔਰ ਉਸ ਤੋਂ ਬਾਅਦ ਇਹ ਸੜਕੇ ਦੇ ਜੇ ਅੱਜ ਤੱਕ ਤੋਂ ਵੱਰ ਵਿਅਕਤੀ ਹੈ ਉਹਨਾਂ ਨੇ ਵੀ ਪੀਸੀ ਕੀਤੀ ਸੀ ਉਹਨਾਂ ਨੇ ਜੋ ਪੀਸੀ ਚ ਬੋਲਿਆ ਮੈਂ ਉਹਦਾ ਜਵਾਬ ਦੇਣ ਲੱਗਿਆ ਮੈਂ ਇਹਨਾਂ ਨੂੰ ਕਹਿਣਾ ਸਰਕਾਰ ਜੋ ਤੁਸੀਂ ਚੁਣੇ ਹੋਏ ਨਮਾਇੰਦੇ ਹੋ ਪਰ ਝੂਠ ਨਹੀਂ ਬੋਲਿਆ ਜਾਣਾ ਜਿਹਦੇ ਉਹਨੇ ਝੂਠ ਬੋਲੇ ਆ ਉਹਨਾਂ ਦਾ ਮੈਂ ਜਵਾਬ ਦਿੰਨਾ ਜੇ ਇਹਨਾਂ ਗੱਲਾਂ 'ਚ ਕੋਈ ਝੂਠ ਹੋਵੇ ਮੈਂ ਜਵਾਬ ਦੇਵਾਂ ਇਹਨਾਂ ਨੇ ਕਿਹਾ 22 ਜੀ ਰੌਲਾ ਪਿਆ ਸੀ ਇਹ ਹੁਕਮਰਾਨਾਂ ਨੇ ਕਿਹਾ ਪਰ ਮੈਨੂੰ ਪੁੱਛਣਾ ਚਾਹਣਾ ਹੈ ਜਿਹੜੀ ਜਗ੍ਹਾ ਤੇ ਕੋਠੀ ਪਾਈ ਹੈ ਉਹ ਉਹ ਤੋਂ ਪਹਿਲਾਂ ਉੱਥੇ ਫਸਲ ਬੀਜੀ ਜਾਂਦੀ ਸੀ ਇਹ ਖੇਤ ਧਾਣੀ ਦਾ ਮਸਲਾ ਹੈ ਕੋਠੀ ਵੀ ਨਹੀਂ ਉਸ ਵਿਅਕਤੀ ਨੇ ਕੁਲਵਿੰਦਰ ਸਿੰਘ ਨੇ 23 'ਚ ਰੱਖੀ ਹੈ ਇਹਨਾਂ ਨੇ ਆਪ ਦੀ ਪੀਸੀ 'ਚ ਕਿਹਾ ਵੀ ਅਸੀਂ 22 ਤੱਕ ਇਹ ਰੌਲਾ ਸੀ। ਦੂਜੀ ਗੱਲ ਇਹਨਾਂ ਨੇ ਇਹ ਕਿਹਾ ਵੀ ਮੈਂ ਇਹ ਨਿੰਦਰ ਕੌਣੀ ਦੇ ਰਿਸ਼ਤੇਦਾਰ ਨਹੀਂ। ਮੈਂ ਇਸ ਗੱਲ ਤੋਂ ਮੁਕਰਦਾ ਨਹੀਂ। ਇਹ ਮੇਰੇ ਰਿਸ਼ਤੇਦਾਰ ਨੇ ਉਹ ਔਰ ਇਹਨਾਂ ਦੇ ਸਕੇ ਚੱਕ ਤਾਈ ਦੇ ਵਿੱਚ। ਉਹਨਾਂ ਨੇ ਦੂਜੀ ਗੱਲ ਕਹੀ ਆ ਮੈਂ ਇਹਨਾਂ ਨੂੰ ਜਾਣਦਾ ਨਹੀਂ। ਢੱਲੋ ਸਾਹਿਬ ਜੇ ਨਹੀਂ ਜਾਣਦੇ ਤਾਂ ਤੁਹਾਡੀਆਂ ਜਾਂ ਸਾਡੀਆਂ ਸ਼ਾਇਦ ਅੱਖਾਂ ਧੋਖਾ ਨਾ ਕਰ। ਆ ਤੁਹਾਡੇ ਨਾਲ ਜਿਹੜਾ ਖੜਾ ਹੈ। ਉਹ ਵਿਅਕਤੀ ਆ ਜਿਹਨੇ ਪੱਤਾ ਦਵਾਇਆ ਗੁਰਿੰਦਰ ਸਿੰਘ ਆ ਤੁਹਾਡੇ ਨਾਲ ਐ ਔਰ ਕੱਲ ਦੀਆਂ ਆ ਫੋਟੋ ਤੁਹਾਡੇ ਨਾਲ ਐ ਆ ਫੋਟੋ ਤੁਸੀਂ ਕਹਿੰਦੇ ਆ ਉਹ ਵੀ ਕਾਂਗਰਸੀ ਐ ਵੀ ਕਾਂਗਰਸੀ ਐ ਆ ਫੋਟੋ ਤੁਹਾਡੇ ਬੇਡੇ ਪੈ ਵੀ ਟੰਡੂ ਦੇ ਵਿਆਹ ਦੀਆਂ ਅਰਜਨ ਪੈਲਸ ਦੇ ਵਿੱਚ ਦਾ ਐ ਇਹ ਫੰਕਸ਼ਨ ਦੀਆਂ ਫੋਟੋ ਐ ਇਹ ਮੈਂ ਪੁੱਛਣਾ ਤੁਸੀਂ ਇਹਨਾਂ ਨੂੰ ਜਾਣਦੇ ਆ ਜਾਂ ਨਹੀਂ ਜਾਣਦੇ ਆ ਤੁਹਾਡੇ ਭਰਾ ਦਾ ਫੋਟੋ ਐ ਉਹਦੇ ਬੇਡੇ ਦੀ ਐ ਆ ਉਹਦੇ ਉਦੇ ਬਾਪ ਦੀ ਇਹ ਸਾਰੇ ਇਹ ਝੂਠ ਮਾਰਦੇ ਨੇ ਜਿਹੜੀ ਗੱਲ ਇਹ ਕਹਿੰਦੇ ਆ ਅਸੀਂ ਰਾਜੀਨਾਵਾ ਕਰਾਉਣ ਦੀ ਕੋਸ਼ਿਸ਼ ਕੀਤੀ ਬੰਦਾ 57 ਚ ਬੰਦਾ ਸਰਕਾਰੀ ਗੱਡੀ ਤੇ ਸਰਕਾਰੀ ਤੰਤਰ ਮੈਂ ਵੀ ਦੱਸ ਸਕਦਾ ਮੁਲਾਜ਼ਮ ਕਿੰਨੇ ਸੀ ਗੁਰਦੇਵ ਸਿੰਘ ਥਾਣੇਦਾਰ ਲੋਕ ਦੇ ਨਾਲ ਸਿਪਾਈ ਤੇ ਤੀਜਾ ਸਾਡਾ ਭਰਾ ਏ ਕੁਲਵਿੰਦਰ ਸਿੰਘ ਸੀ ਇਹਨਾਂ ਤਿੰਨਾਂ ਨੂੰ ਜ਼ਬਰਦਸਤੀ ਉਹਨਾਂ ਦੇ ਘਰ ਲਜਾਇਆ ਗਿਆ ਔਰ ਜ਼ਬਰਦਸਤੀ ਇਹਨਾਂ ਨੇ ਰਾਜੀਨਾਵਾ ਕਰਾਉਣ ਦੀ ਕੋਸ਼ਿਸ਼ ਕੀਤੀ ਇਹ ਜਵਾਬ ਦੇ ਕੇ ਆਏ ਇਹ ਸਾਰੇ ਇਹ ਝੂਠ ਮਾਰਦੇ ਨੇ ਔਰ ਜਿਹੜੀ ਹੋਰ ਵੀ ਜਿਹੜਾ ਨੇ ਪੱਤੇ ਦਿੱਤੇ ਕਿਦਰਵਾਲਕੇ ਦੇ ਵਿਅਕਤੀਆਂ ਤੇ ਆ ਖੇਤੀਆਂ ਵਾਲੇ ਪਿੰਡ 'ਚ ਇਹਨਾਂ ਨੇ 15 ਬੰਦਿਆਂ ਤੇ ਐਸਸੀ ਇੱਕ ਦਾ ਪੱਤਾ ਦਿੱਤਾ ਜਿਹਦੀ ਮੇਰੇ ਕੋਲ ਆ ਐਫ ਆਈ ਆਰ ਮੇਰੇ ਕੋਲ ਪਈ ਹੈ ਇਹਨਾਂ ਨੇ ਚਲੋ ਐਸਸੀ ਵਿਅਕਤੀਆਂ ਵਿਅਕਤੀ ਜਨਨ ਵਿਅਕਤੀਆਂ ਦੇ ਪਛਤਾ ਦੇ ਸਕਦੇ ਔਰ ਪਹਿਲੀ ਵਾਰ ਹੋਇਆ ਐਸੀ ਵਿਅਕਤੀਆਂ ਦਾ ਐਸੀ ਵਿਅਕਤੀਆਂ ਦੇ ਪਛਤਾ ਦਿੱਤਾ ਗਿਆ ਸਾਡੇ ਭਰਾ ਕੜੇ ਐ ਐਸੀ ਇਹ ਜਿਹੜਾ ਸਾਡਾ ਪਰਾਇ ਵੀ ਹੈਂਡੀਕੈਪਡ ਹੈ ਕਿੰਨੀਆਂ ਦੇ ਵਿੱਚੋਂ ਇਹਦੇ ਤੇ ਵੀ ਦੋ ਵਿਅਕਤੀਆਂ ਦੇ ਵਿੱਚ 80 ਵਿਅਕਤੀਆਂ ਨੇ ਪਛਤਾ ਦਿੱਤਾ ਗਿਆ ਇਹ ਕਹਿੰਦੇ ਆ ਅਸੀਂ ਕਦੇ ਜਾਤੀਆਂ ਤਕਾਣੀ ਕੀਤਾ ਔਰ ਆ ਇੱਕ ਲੋਹਾਰੇ ਪਿੰਡ ਦਾ ਸਾਡਾ ਸਪਾਸ ਸਾਹ ਦਾ ਸਰਪੰਚ ਕੜਾ ਇਹ ਉਥੇ ਹੈ ਵੀ ਨਹੀਂ 26 ਦਾ ਪੱਤਾ ਇਹਦੇ ਤੇ ਦਿੱਤਾ ਜ਼ਮੀਨ ਦੇ ਮਾਲਕ ਸਾਰੇ ਇਹ ਇਹਨਾਂ ਦੇ ਵਿਅਕਤੀ ਔਰ ਆਪਦੀ ਜ਼ਮੀਨ ਚੋਂ ਕੜਕ ਦੂਜੇ ਲੋਕਾਂ ਨੇ ਵਢੀ ਔਰ ਗੁਰਪਿਆਰ ਸਿੰਘ ਪੁੱਤਰ ਸਦੇਸ਼ ਸਿੰਘ ਜੋ ਪਟਵਾਰੀ ਸਾਹਿਬ ਕਹਿੰਦੇ ਆ ਉਹਨਾਂ ਨੂੰ ਦਬਾ ਦੇ ਕੇ ਉਹਨਾਂ ਦੇ ਪੱਤਾ ਦੇ ਕੇ ਅੱਜ ਭਾਵੇਂ ਉਹਨਾਂ ਦੇ ਉਹ ਨਾਲ ਚਲੇ ਗਏ ਪਰ ਜ਼ਮੀਨ ਅੱਜ ਉਹ ਸਹੀ ਹੋ ਗਈ ਕਿਉਂਕਿ ਉਹ ਵਿਅਕਤੀ ਦਬਾ ਦੇ ਕਾਰਨ ਉਹਨਾਂ ਨਾਲ ਚਲੇ ਗਏ ਪਰ ਮੈਦਨ ਸਾਹਿਬ ਨੇ ਵੀ ਅਸੀਂ ਸਾਰੀ ਜਿਹੜੀ ਸਮੂਹਟੀ ਮੈਦਨ ਸਾਹਿਬ ਦੀ ਟੀਮ ਹੈ ਇਹ ਪ੍ਰਸ਼ਾਸਨ ਨੂੰ ਐਸਐਸਪੀ ਸਾਹਿਬ ਨੂੰ ਖਾਸ ਕਰਕੇ ਐਸਡੀਐਮ ਕਿਦਰਵਾ ਔਰ ਜੋ ਚੌਂਕੀ ਦਾ ਇੰਚਾਰਜ ਹੈ ਜਿਹਦੇ ਜਿਹਨੂੰ ਇਹਨਾਂ ਨੇ ਸੀਟ ਨੂੰ ਦਵਾ ਕੇ ਇੱਕ ਸਟਾਰ ਤੋਂ ਦੋ ਸਟਾਰ ਬਣਾਇਆ ਇਹਨਾਂ ਸਾਰਿਆਂ ਨੂੰ ਜਤਾਵਨੀ ਦੇਣਾ ਚਾਹੁੰਦੇ ਆਂ ਅੱਜ ਤੋਂ ਬਾਅਦ ਸਾਡੇ ਵਿਅਕਤੀਆਂ ਨਾਲ ਸਾਡੇ ਕਾਂਗਸ ਪਾਰਟੀ ਦੇ ਬੰਦਿਆਂ ਨਾਲ ਕੋਈ ਜ਼ਿਆਦਤੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਇਹ ਤੁਹਾਨੂੰ ਵਾਅਦਾ ਹੁਣ ਮੈਂ ਬੇਨਤੀ ਕਰਾਂਗਾ ਕੁਝ ਜਿਹੜੀਆਂ ਐਫਆਈਆਰ ਉਹਨਾਂ ਤੇ ਸਾਡੇ ਦਾਸ ਸਿੰਘ ਜੀ ਪੁੰਦਰਿਆ ਮੈਂ ਸਾਥ ਉਹਨਾਂ ਤੇ ਆਪਦੀ ਬੁਰੰਗ ਧੰਨਵਾਦ ਜੀ ਬੋਲ ਸਾਥ ਹੋਲੀ ਆ ਲਾਲੂ ਜੀ ਮਾਈ ਜਨਾਬ ਧੰਨਵਾਦ ਬੋਲ ਸਾਥ ਬੜੀ ਜੀ ਤਕੰਦੇਰੀ